ਜਿੰਦਾਬਾਦ ਜਿੰਦਾਬਾਦ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ।
ਮੁਲਾਜ਼ਮ ਵਰਗ ਜਲਦੀ ਕਿਸੇ ਦੇ ਖਿਲਾਫ ਬੋਲਦਾ ਨਹੀਂ। ਸਾਥੀਓ, ਫਿਰ ਨਾਰਾ ਲਾਈਏ, ਮਾਰਕੀਟ ਕਮੇਟੀ ਝਬਾਲ ਦਾ ਚੇਅਰਮੈਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਹੰਕਾਰੀ ਚੇਅਰਮੈਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਲੰਡੂ ਚੇਅਰਮੈਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਮੁਲਾਜ਼ਮਾਂ ਨਾਲ ਖੇਡ ਵਾਲਾ ਚੇਅਰਮੈਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸੋ ਸਾਥੀਓ, ਅਸੀਂ ਰਲ ਕੇ ਫੈਸਲਾ ਕੀਤਾ ਹੈ, ਪੁਤਲਾ ਉਹਦਾ ਤਿਆਰ ਹੋ ਰਿਹਾ, ਦਸ ਮਿੰਟ ਤੱਕ ਇੱਥੇ ਲੈ ਕੇ ਆਵਾਂਗੇ। ਐਂਡ ਦੇ ਉੱਤੇ ਸਾਰੇ ਪ੍ਰੋਗਰਾਮ ਦੀ ਸਮਾਪਤੀ ਦੇ ਜੁੱਤੀਆਂ ਮਾਰਨੀਆਂ ਸਾਰਿਆਂ ਨੇ। ਜਿਹੜੇ ਜਿਹੜੇ ਫੇਸਬੁੱਕ ਚਲਾਉਂਦੇ ਨੇ, ਤੁਸੀਂ ਸਾਰਿਆਂ ਨੇ ਲਾਈਵ ਹੋਣਾ ਹੈ। ਤੇ ਜਿੱਥੇ ਪੁਰਾਣੀ ਪੈਨਸ਼ਨ ਜਿੰਦਾਬਾਦ ਦੇ ਨਾਅਰੇ ਲਾਵਾਂਗੇ, ਉੱਥੇ ਮਾਰਕੀਟ ਕਮੇਟੀ ਝਬਾਲ ਦੇ ਚੇਅਰਮੈਨ ਦੇ ਮੁਰਦਾਬਾਦ ਦੇ ਨਾਅਰਿਆਂ ਦੇ ਨਾਲ ਐਸੇ ਜਿਹੜਾ ਉਮੀਦਵਾਰ ਉਹਦੇ ਘਰ ਦੇ ਕੇ ਪੁਤਲਾ ਸਾੜ ਕੇ ਜਾਵਾਂਗੇ, ਉਹਦੇ ਸ਼ਹਿਰ 'ਚ ਸਾੜ ਕੇ ਜਾਵਾਂਗੇ। ਹੁਣ ਤੋਂ ਜੋ ਤਾਂ ਜੋ ਕਰ ਹੁੰਦਾ ਕਰ ਲਾ। ਸੋ ਜਿੱਥੇ ਮੁਲਾਜ਼ਮ ਖੜੇ, ਸਤਿਕਾਰ ਨਾਲ ਖੜਿਆ ਤਾਂ ਸਤਿਕਾਰ ਆ, ਤੇ ਜੇ ਕੋਈ ਇੱਕ ਅੱਖ ਦਿਖਾਏਗਾ, ਅਸੀਂ ਦੋ ਦਿਖਾਣ ਵਾਲਿਆਂ ਚੋਂ ਆ, ਝੁਕਣ ਵਾਲਿਆਂ ਚੋਂ ਨਹੀਂ। ਸੋ ਸੋਰੀ ਕਿ ਮੈਂ ਇਹ ਸਮਾਂ ਲਿਆ, ਪਰ ਇਹ ਦੱਸਣਾ ਤੁਹਾਨੂੰ ਜ਼ਰੂਰੀ ਸੀਗਾ ਕਿ ਇਹ ਸਾਡਾ ਅਖੀਰ 'ਚ ਪ੍ਰੋਗਰਾਮ ਆ, ਇਹ ਪ੍ਰੋਗਰਾਮ ਕਰਕੇ ਜਾਣਾ। ਸੋ ਸਟੇਜ ਸਕੱਤਰ ਸਾਹਿਬ ਨੂੰ ਬੇਨਤੀ ਹੈ ਕਿ ਉਹ ਆਪਣੀ ਕਾਰਵਾਈ ਚਲਾਉਣ।
ਥੋੜ੍ਹਾ ਥੋੜ੍ਹਾ ਪਿੱਛੇ ਹੋ, ਪਿੱਛੇ ਹੋ। ਅਹ ਮੈਂ ਤਾਂ ਕਹਿੰਦਾ ਸਾਰੀ ਬਹਿ ਜਾਓ। ਉਹਦੇ ਨਾਲ ਕੀ ਹੈ ਜੀ ਸਾਰਿਆਂ ਨੂੰ।
ਇਹ ਉਹ ਤਰਨਤਾਰਨ ਦੀ ਧਰਤੀ ਆ ਜਿਹਦੇ ਬਾਰੇ ਮੈਨੂੰ ਬਾਹਲਾ ਬੋਲਣ ਦੀ ਲੋੜ ਨਹੀਂ। ਸਾਰਿਆਂ ਨੂੰ ਬਾਅਦ ਚ ਇੱਕ ਗਲਿਆਰ ਸਿਆਸੀ ਗਲਿਆਰਿਆਂ 'ਚ ਦੱਸ ਕੇ ਜਾਈਏ ਕਿ ਮੁਲਾਜ਼ਮ ਏਕਤਾ ਕੀ ਹੁੰਦੀ ਆ। ਪੰਜਾਬ ਦੋਵੇਂ ਹੱਥ ਖੜੇ ਕਰਕੇ ਆਪਾਂ ਨਾਅਰੇ ਲਾਉਣੇ ਨੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਇਹ ਲੜੂ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਇਹ ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਜਗਜੀਤ ਸਿੰਘ ਜੀ ਸੋਤਾ ਵੀ ਇੱਕ
ਸਬ ਕਮੇਟੀ ਦੀਆਂ ਮੀਟਿੰਗਾਂ ਆਈਆਂ, ਸਾਰੇ ਅਫਸਰ ਸਾਹਿਬਾਨ ਬੈਠੇ, ਵਿੱਤ ਮੰਤਰੀ ਵੀ ਬੈਠੇ, ਤੁਹਾਡੀਆਂ ਸਾਰੀਆਂ ਹੀ ਮੰਗਾਂ ਨੂੰ ਉੱਤੇ ਵੀ ਰੱਖਿਆ ਗਿਆ। ਪਰੰਤੂ ਸਾਥੀਓ, ਪੰਜਾਬ ਸਰਕਾਰ ਲਗਾਏ ਹੋ ਉਹ ਅਸੀਂ ਓਨਾ ਚਿਰ ਤੱਕ ਲਗਾਤਾਰ ਤੇ ਸੀਪੀਐਸਯੂ ਪੰਜਾਬ ਦੇ ਪ੍ਰਧਾਨ ਸਰਦਾਰ ਸੁਖਜੀਤ ਸਿੰਘ ਜੀ ਬੈਠੇ ਆ, ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿੰਨਾ ਚਿਰ ਪੰਜਾਬ ਦੇ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਬਹਾਲੀ ਜਿਹੜੀ ਮੰਗ ਮੰਨੀ ਨਹੀਂ ਜਾਂਦੀ, ਜਿੰਨਾ ਚਿਰ ਤੱਕ ਮੌਜੂਦਾ ਸਰਕਾਰ ਜਿਹੜੀ ਸਾਡੇ ਨਾਲ ਵੱਡਾ ਵਾਅਦਾ ਕਰਕੇ ਆਈ ਸੀਗੀ।
ਪੰਜਾਬ ਦੇ ਲੋਕ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਲੋਕ ਜਿੰਦਾਬਾਦ ਜਿੰਦਾਬਾਦ, ਜਿੰਦਾਬਾਦ। ਝਾੜੂ ਵਾਲੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਮੰਗ ਮੰਗ ਕੇ ਦੇਖ ਲਿਓ, ਜ਼ੋਰ ਅਜ਼ਮਾ ਕੇ ਦੇਖਾਂਗੇ। ਮੰਗ ਮੰਗ ਕੇ ਦੇਖ ਲਿਓ, ਜ਼ੋਰ ਅਜ਼ਮਾ ਕੇ ਦੇਖਾਂਗੇ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਚਲੋ, ਪੁਰਾਣੀ ਪੈਨਸ਼ਨ ਬਹਾਲੀ। ਮੁਰਦਾਬਾਦ ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਭਗਵੰਤ ਮਾਨ ਹਾਏ ਹਾਏ, ਭਗਵੰਤ ਮਾਨ ਹਾਏ ਹਾਏ। ਪੰਜਾਬ ਸਰਕਾਰ ਹਾਏ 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 ਹਾਏ। ਪੈਨਸ਼ਨ ਨਹੀਂ ਬਹਾਲ ਕਰਦੀ ਹਾਏ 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 ਹਾਏ। ਸਾਡੀਆਂ ਮੰਗਾਂ ਨਹੀਂ ਮੰਨਦੀ ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ। ਚੀਮਿਆ ਹਾਏ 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 ਮਾਨਾ ਹਾਏ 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 ਹਾਏ। ਪੁਰਾਣੀ ਪੈਨਸ਼ਨ ਬਹਾਲ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਗੇ ਤੇ ਹੋਰ। ਕਮਲਜੀਤ ਕਿੱਥੇ ਆ ਗਏ ਉਹ? ਰੱਸੀ ਲੈ ਲਈ ਗਏ ਤੋਂ ਹੀ ਤਾਂ। ਚਲੋ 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 ਸਰ,
ਤੁਰੀ ਜਾਓ, ਤੁਰੀ ਜਾਓ।
ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ।
ਵੋਟਾਂ ਵੇਲੇ ਬਾਪੂ ਕਹਿੰਦੇ, ਵੋਟਾਂ ਵੇਲੇ
ਤੋਰੀ ਚੱਲੋ ਜੀ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨੇ ਕੀਤੇ ਵਾਅਦੇ ਪੂਰੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਡੈਮੋਕ੍ਰੇਟਿਕ ਟੀਚਰ ਫਰੰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ,
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਾ ਲੈਂਦੇ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਐਨਪੀਐਸ ਯੂਪੀਐਸ ਨਹੀਂ ਮਨਜ਼ੂਰ,
ਨਹੀਂ ਮਨਜ਼ੂਰ, ਨਹੀਂ ਮਨਜ਼ੂਰ।
ਕਾਰਪੋਰੇਟਾਂ ਦੀਆਂ ਦਲਾਲ ਸਰਕਾਰਾਂ ਮੁਰਦਾਬਾਦ,
ਖਿੱਚ ਕੇ ਨਾਲ ਲਾ ਲਓ ਜੀ, ਖਿੱਚ ਕੇ ਲੈ ਲਓ ਨਾਲ ਜੀ। ਅਰੇ ਖਿੱਚ ਕੇ ਲੈ ਚਲੋ, ਅਰੇ ਖਿੱਚ ਕੇ ਖਿੱਚ ਕੇ ਲੈ ਚਲੋ ਜੀ, ਇਕੱਠੇ ਹੋ ਜਾਂਦੇ। ਅੱਗੇ ਕਰ ਲਓ, ਖਿੱਚ ਕੇ ਜਾਓ, ਖਿੱਚ ਲਓ ਮਾੜਾ ਜਿਹਾ। ਖਿੱਚ ਲਓ ਅੱਗੇ ਅੱਗੇ। ਵੀਰੇ ਪਿੱਛੋਂ ਕੱਢ ਲਓ ਤੁਸੀਂ, ਗਾਹ ਲੈ ਚਲੋ ਮੋਟਰਸਾਈਕਲ ਗਾਹ ਖਿੱਚ ਕੇ ਨਾਲ ਹੀ ਲੈ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪੰਜ ਸੌ ਗੱਡੀ ਤੋਂ ਵੱਧ ਦਾ ਜਿਹੜਾ ਕਾਫਲਾ ਆ, ਉਹ ਬਾਡਾ ਬਾਬਾ ਬੁੱਢਾ ਸਾਹਿਬ ਵੱਲੋਂ ਝਬਾਲ ਨੂੰ ਰਵਾਨਾ ਹੋ ਚੁੱਕਾ ਹੈ। ਪੰਜ ਸੌ ਪਲੱਸ ਗੱਡੀ ਦੇ ਕਰੀਬ ਜਿਹੜਾ ਹੈਗਾ ਕਾਫਲਾ, ਜਿਹੜਾ ਅੱਜ ਰੋਸ ਮਾਰਚ ਹੋਣ ਜਾ ਰਿਹਾ ਹੈ ਤਰਨਤਾਰਨ ਜਿਮਨੀ ਚੋਣ ਵਿੱਚ ਤੇ ਵੱਖ-ਵੱਖ ਹਲਕੇ ਦੇ ਪਿੰਡਾਂ ਦੇ ਵਿੱਚ ਦੀ ਹੁੰਦਾ ਹੈ ਰੋਸ ਮਾਰਚ ਜਿਹੜਾ ਉਹ ਪਹੁੰਚ ਰਿਹਾ ਹੈ। ਅਜੇ ਵੀ ਕਾਫਲਾ ਜਿਹੜਾ ਖਤਮ ਨਹੀਂ ਹੋਇਆ।